ਪਤਾ ਲੱਗਦੀ ਹੈ ਗੁਰਜੀਤ?
ਥੋੜਾ ਬਹੁਤ ਵਾਈਬ੍ਰੇਸ਼ਨ ਦਾ ਉਦਾਂ ਮੈਨੂੰ ਕੁਛ ਨਹੀਂ ਫੀਲ ਹੁੰਦਾ। ਮੈਡਮ ਨੇ ਦੱਸਿਆ ਸੀ ਕਿ ਵਾਈਬ੍ਰੇਸ਼ਨ ਹੁੰਦੀ ਹੈ, ਉਸ ਤੋਂ ਪਤਾ ਲੱਗਿਆ।
ਉਦਾਂ ਹੀ ਹੁੰਦਾ, ਉਦਾਂ ਹੀ ਹੁੰਦਾ।
ਅੱਛਾ, ਹਾਂਜੀ।
ਠੀਕ ਹੈ।
मेरा जो मेजर कंसर्न है, ये इसको इशू जो स्टार्ट हुआ था, ये फर्स्ट फर्स्ट ईयर में स्टार्ट हो गया था कि ये आपने सेकंड ईयर में दिखाया?
सेकंड ईयर में।
पहले साल आपको इतना फ्रीक्वेंटली कफ कोल्ड नहीं हुआ?
कुछ नहीं।
ओके, ये बॉटल फीड लेती है?
नहीं, ये शुरू से मदर
मदर फीड पे लेती है।
ਆਪਣਾ ਨਾਮ ਦੱਸਿਓ।
ਮੇਰਾ ਨਾਂ ਡਾਕਟਰ ਅਸ਼ਨਾ ਕੁਮਾਰ ਹੈ। ਮੈਂ ਬੱਚਿਆਂ ਦੀ ਬ੍ਰੇਨ ਦੀ ਡਾਕਟਰ ਹਾਂ, kmaxx hospital Amritsar.
ਤੇ ਅੱਜ ਜੋ ਕੈਂਪ ਲਗਾਇਆ ਗਿਆ ਤੇ ਬੱਚਿਆਂ ਦੇ ਕਿਸ ਤਰ੍ਹਾਂ ਦੇ ਚੈੱਕ ਕੀਤੇ ਗਏ ਨੇ ਬ੍ਰੇਨ ਬਾਰੇ?
ਅੱਜ ਕੈਂਪ, ਫ੍ਰੀ ਕੈਂਪ ਬੱਚਿਆਂ ਦੇ ਵਾਸਤੇ ਲਗਾਇਆ ਗਿਆ ਹੈ ਅਤੇ ਇਹਦੇ 'ਚ ਡਿਫਰੈਂਟ ਡਿਫਰੈਂਟ ਤਰ੍ਹਾਂ ਦੇ ਬੱਚੇ ਆਏ ਨੇ ਐਂਡ ਬ੍ਰੇਨ ਦੇ ਬਿਮਾਰੀ ਵਾਲੇ ਵੀ ਕੁਛ ਕੁਛ ਬੱਚੇ ਆਏ ਨੇ। ਮੇਜਰ ਜਿਹੜੀ ਬ੍ਰੇਨ ਦੀ ਪ੍ਰੋਬਲਮਸ ਅਸੀਂ ਲੋਕ ਫੇਸ ਕਰਦੇ ਹਾਂ ਕਿ ਬੱਚੇ ਅੱਜ ਕੱਲ੍ਹ ਲੇਟ ਬੋਲਦੇ ਆ, ਚੱਲਦੇ ਲੇਟ ਸ਼ੁਰੂ ਕਰਦੇ ਆ, ਬਿਹੇਵੀਅਰ ਇਸ਼ੂਜ਼ ਬੜੇ ਸਾਰੇ ਆਉਂਦੇ ਨੇ, ਬੜੇ ਜ਼ਿਆਦਾ ਜ਼ਿੱਦ ਕਰਦੇ ਆ। ਉਹ ਸਭ ਚੀਜ਼ਾਂ ਦਾ ਇਲਾਜ ਅਤੇ ਉਹ ਸਭ ਚੀਜ਼ਾਂ ਦੀ ਕੰਸਲਟੇਸ਼ਨ ਬ੍ਰੇਨ ਦਾ ਡਾਕਟਰ ਚੰਗੀ ਤਰ੍ਹਾਂ ਨਾਲ ਦੇ ਸਕਦਾ।
ਤੇ ਜਿਹੜੀ ਬ੍ਰੇਨ ਦੀ ਦਿੱਕਤ ਆਉਂਦੀ ਬੱਚਿਆਂ ਨੂੰ, ਇਹਦੇ ਵਿੱਚ ਜਿਹੜੇ ਬੱਚੇ ਦੇ ਮਾਂ-ਬਾਪ ਨੇ, ਉਹਨਾਂ ਵੱਲੋਂ ਉਹਨਾਂ ਦੀ ਪਰਵਰਿਸ਼ ਨੂੰ ਧਿਆਨ ਦੇਣ ਦੇ ਵਿੱਚ ਕਮੀ ਉਹਦੇ ਕਰਕੇ ਆਉਂਦੀ ਹੈ?
ਪਰਵਰਿਸ਼ ਤਾਂ ਕੋਈ ਵੀ ਮਾਂ ਪਿਓ ਚੰਗੀ ਤਰ੍ਹਾਂ ਨਾਲ ਹੀ ਕਰਦੇ ਨੇ, ਕੋਈ ਵੀ ਕਮੀ ਨਹੀਂ ਛੱਡਦਾ। ਲੇਕਿਨ ਜਿਹੜਾ ਫੋਨ ਅੱਜ ਕੱਲ੍ਹ ਬਹੁਤ ਜਲਦੀ ਬੱਚਿਆਂ ਨੂੰ ਦੇ ਦਿੱਤਾ ਜਾਂਦਾ ਹੈ, ਬੱਚਿਆਂ ਦੇ ਨਾਲ ਟਾਈਮ ਘੱਟ ਸਪੈਂਡ ਕੀਤਾ ਜਾਂਦਾ ਹੈ, ਕਿਉਂਕਿ ਮਾਂ ਪਿਓ ਵਰਕਿੰਗ ਹੁੰਦੇ ਨੇ, ਨਿਊਕਲੀਅਰ ਫੈਮਲੀਜ਼ ਦਾ ਕਨਸੈਪਟ ਆ ਗਿਆ ਹੈ, ਔਰ ਕੋਈ ਘਰ 'ਚ ਹੁੰਦਾ ਨਹੀਂ ਹੈ ਅਤੇ ਬੱਚੇ ਚੰਗੀ ਤਰ੍ਹਾਂ ਨਾਲ ਡਿਵਲਪਮੈਂਟ, ਲੈਂਗੁਏਜ ਅਤੇ ਸਪੀਚ ਨਹੀਂ ਡਿਵਲਪ ਹੁੰਦੀ ਅਤੇ ਉਸ 'ਚ ਪ੍ਰੋਬਲਮ ਆਉਂਦੀ ਹੈ ਅਤੇ ਬਿਹੇਵੀਅਰ ਇਸ਼ੂਜ਼ ਵੀ ਬੜੇ ਸਾਰੇ ਆਉਂਦੇ ਪਏ।
ਤੇ ਜ਼ਿਆਦਾ ਅਸੀਂ ਇਸ ਚੀਜ਼ ਦੀ ਲਾਪਰਵਾਹੀ ਵਰਤਦੇ ਹਾਂ ਬੱਚਿਆਂ ਦੇ ਵਿੱਚ, ਉਹਦੇ ਕਰਕੇ ਇਹ ਦਿੱਕਤ ਆਉਂਦੀ ਹੈ।
ਲਾਪਰਵਾਹੀ ਕਹਿਣਾ ਤਾਂ ਮੁਸ਼ਕਿਲ ਹੈ, ਲੇਕਿਨ ਹਾਂ, ਬੱਚਿਆਂ ਨੂੰ ਟਾਈਮ ਦੇਣਾ ਜ਼ਰੂਰੀ ਹੈ। ਫੋਨ ਤੋਂ ਦੂਰ ਰੱਖੋ, ਕਿਉਂਕਿ ਫੋਨ ਦੇ ਨਾਲ ਬੱਚਾ ਬਸ ਦੇਖਦਾ ਹੈ ਉਸ ਫੋਨ ਨੂੰ, ਕੁਛ ਵੀ ਬੋਲਣਾ ਸਿੱਖਦਾ ਨਹੀਂ ਹੈ। ਅਗਰ ਸਿੱਖੇਗਾ ਵੀ ਤਾਂ ਫੋਨ ਦੀ ਲੈਂਗੁਏਜ ਸਿੱਖਦਾ, ਜਿਹੜਾ ਅਸੀਂ ਚਾਹੁੰਦੇ ਆ ਕਿ ਕਮਿਊਨੀਕੇਟ ਕਰੇ, ਸਾਡੇ ਨਾਲ ਗੱਲਾਂ ਬਾਤਾਂ ਕਰੇ, ਉਹ ਸਭ ਨਹੀਂ ਕਰਦਾ। ਅਤੇ ਉਹਦੇ ਵਾਸਤੇ ਜ਼ਰੂਰੀ ਹੈ ਕਿ ਬੱਚਿਆਂ ਨੂੰ ਆਪਣੇ ਨਾਲ ਇਨਵੋਲਵ ਕਰਨਾ, ਰਾਦਰ then screen ਦੇਣਾ, ਫੋਨ ਜਾਂ ਟੀ ਵੀ ਕੁਛ ਵੀ।
ਅੱਜ ਤੋਂ ਵੀਹ ਸਾਲ ਜਿਹੜੀ ਬੱਚੇ ਜੋ ਪੈਦਾ ਹੁੰਦੇ ਸੀ, ਉਹ ਉਹ ਸਮਾਂ ਠੀਕ ਸੀ ਕਿ ਹੁਣ ਦਾ ਸਮਾਂ ਠੀਕ ਹੈ?
ਹਰ ਸਮਾਂ ਤਾਂ ਆਪਣੇ ਅਕੋਰਡਿੰਗ ਠੀਕ ਹੀ ਹੁੰਦਾ ਹੈ। ਐਡਵਾਂਸਮੈਂਟਸ ਇਨਕਰੀਜ਼ ਹੋ ਗਈਆਂ ਨੇ, ਬੜੀ ਸਾਰੀ ਕੰਫਰਟੇਬਲ ਹੋ ਗਈ ਹੈ ਲਾਈਫ, ਸਭ ਕੁਛ ਈਜ਼ੀਲੀ ਅਵੇਲੇਬਲ ਹੈ। ਲੇਕਿਨ ਹਾਂ, ਜਿਹੜੀ ਇੰਟਰੈਕਸ਼ਨਸ ਹੈ, ਜਿਹੜੀ ਪ੍ਰੋਬਲਮਸ ਨੇ ਬਿਹੇਵੀਅਰ ਨੂੰ ਲੈ ਕੇ, ਉਹ ਇਨਕਰੀਜ਼ ਹੋ ਗਈਆਂ ਨੇ। ਉਹਦੇ ਨਾਲ ਨਾਲ ਮੈਡੀਸਿਨਸ ਬੈਟਰ ਹੋ ਗਈ ਨੇ ਅਤੇ ਕੋਈ ਵੀ ਪ੍ਰੋਬਲਮ ਅਗਰ ਜਲਦੀ ਪਕੜੀ ਜਾਏ ਤਾਂ ਉਹਨੂੰ ਟਰੀਟ ਜਲਦੀ ਕੀਤਾ ਜਾ ਸਕਦਾ ਹੈ, ਜਿਹੜਾ ਕਿ I believe ਪਹਿਲੇ ਪੋਸੀਬਲ ਨਹੀਂ ਸੀ।
ਅਸੀਂ ਕਹਿੰਦੇ ਹਾਂ ਕਿ ਅਸੀਂ ਬਹੁਤ ਜ਼ਿਆਦਾ ਐਡਵਾਂਸ ਹੋ ਗਏ ਹਾਂ, ਬਹੁਤ ਫਾਸਟ ਆ ਗਏ, ਪਰ ਉਹਦੇ ਨਾਲ ਬਿਮਾਰੀਆਂ ਵੀ ਉਸ ਤੇਜ਼ੀ ਦੇ ਨਾਲ ਵੱਧਦੀਆਂ ਪਈਆਂ। ਉਹਦਾ ਕੀ ਕਾਰਨ ਕੀ ਹੈ?
ਇਹ ਸਹੀ ਹੈ ਕਿ ਬਿਮਾਰੀਆਂ ਵੀ ਵਧੀਆਂ ਪਈਆਂ ਨੇ। ਕੁਛ ਕਾਰਨ ਇਹ ਹੈ ਕਿ ਬਿਮਾਰੀਆਂ ਹੁਣ ਡਾਇਗਨੋਸ ਜਲਦੀ ਹੋ ਜਾਂਦੀਆਂ ਨੇ। ਪਹਿਲੇ ਪਤਾ ਨਹੀਂ ਚੱਲਦਾ ਸੀ ਕੁਛ ਵੀ, ਕਹਿੰਦੇ ਸੀ ਕਿ ਕੋਈ ਬਿਮਾਰੀ ਹੋਈ, ਬੱਚੇ ਬੱਚਾ ਜਾਂ ਕੋਈ ਵੱਡਾ ਕੋਈ ਵੀ ਇਸ ਤਰ੍ਹਾਂ ਹੀ ਚਲੇ ਗਿਆ, ਪਤਾ ਨਹੀਂ ਚੱਲਿਆ, ਇੱਕਦਮ ਕੁਛ ਹੋ ਗਿਆ। ਬਟ ਹਜ ਆਜ ਕੀ ਡੇਟ ਮੇਂ ਉਹ ਚੀਜ਼ ਕਾਫੀ ਜਲਦੀ ਪਤਾ ਚੱਲ ਜਾਂਦੀ ਹੈ, ਕਿਉਂਕਿ ਐਡਵਾਂਸਮੈਂਟ ਹੈ, ਹਰ ਚੀਜ਼ ਜਲਦੀ ਡਾਇਗਨੋਜ਼ ਹੋ ਜਾਂਦੀ ਹੈ, ਟੈਸਟ ਜਲਦੀ ਹੋ ਜਾਂਦੇ ਨੇ, ਉਹਦੀ ਟਰੀਟਮੈਂਟ ਜਲਦੀ ਹੋ ਜਾਂਦੀ ਹੈ। ਇਸ ਤਰ੍ਹਾਂ ਨਾਲ ਐਡਵਾਂਸਮੈਂਟ ਦੇ ਨਾਲ ਮੈਡੀਕਲ ਸਾਇੰਸ ਨੇ ਤਾਂ ਬੜੀ ਪ੍ਰੋਗਰੈਸ ਕੀਤੀ ਹੈ। ਇਸ ਤਰ੍ਹਾਂ ਡਿਜ਼ੀਜ਼ਿਸ ਵੀ ਜਲਦੀ ਡਾਇਗਨੋਜ਼ ਹੋ ਜਾਂਦੀਆਂ ਨੇ ਅਤੇ ਟਰੀਟਮੈਂਟ ਵੀ ਚੰਗੀ ਤਰ੍ਹਾਂ ਨਾਲ ਹੋ ਜਾਂਦੀ ਹੈ।
ਮੇਰਾ ਨਾਮ ਡਾਕਟਰ ਮਨਪ੍ਰੀਤ ਕੌਰ, ਆਬਸਟੈਟ੍ਰੀਸ਼ਨ ਐਂਡ ਗਾਇਨੋਕੋਲੋਜਿਸਟ, ਜਨਾਨਾ ਰੋਗਾਂ ਦੇ ਮਾਹਿਰ at K Max American Hospital, Mall Road. ਅੱਜ ਪੰਜ ਦਸੰਬਰ ਨੂੰ ਆਪਾਂ ਇੱਥੇ ਇੱਕ ਕੈਂਪ ਚਲਾ ਰਹੇ ਹਾਂ kmaxx AMERICAN ਹਸਪਤਾਲ ਦੇ ਵਿੱਚ, ਜਿਹਦੇ ਵਿੱਚ ਆਪਾਂ ਹਰ ਵਰਗ ਦੀ ਔਰਤਾਂ ਨੂੰ ਫ੍ਰੀ ਚੈੱਕਅਪ ਕਰਕੇ ਦੱਸ ਰਹੇ ਹਾਂ, ਭਾਵੇਂ ਉਹ ਛੋਟੀ ਬੱਚੀ ਹੋਵੇ, ਭਾਵੇਂ ਉਹ ਬੁੱਢੀ ਔਰਤ ਹੋਵੇ। ਜਿਵੇਂ ਕਿ ਮਾਹਵਾਰੀ ਦੀ ਪ੍ਰੋਬਲਮ, ਬਾਂਝਪਨ ਦੀ ਪ੍ਰੋਬਲਮ, ਜਨਾਨਾ ਰੋਗਾਂ ਦੇ ਕਿਸੇ ਵੀ ਤਰੀਕੇ ਦੀ ਪ੍ਰੋਬਲਮ, ਹਾਈ ਰਿਸਕ ਪ੍ਰੈਗਨੈਂਸੀ, ਜਿਨ੍ਹਾਂ ਨੂੰ ਬੱਚਾ ਹੋਇਆ, ਠਹਿਰਿਆ, ਬਟ ਉਹਦੇ 'ਚ ਕੋਈ ਦਿੱਕਤ ਪਰੇਸ਼ਾਨੀ ਆ ਰਹੀ ਹੈ, ਹਰ ਚੀਜ਼ ਵਾਸਤੇ ਆਪਾਂ ਮੁਫਤ ਸਲਾਹ ਦੇ ਰਹੇ ਹਾਂ। ਆਪਾਂ ਸਾਰਿਆਂ ਨੂੰ ਇਹੀ ਰਿਕੁਐਸਟ ਕਰਾਂਗੇ, ਸਾਰੇ ਸ਼ਹਿਰ ਵਾਸੀਆਂ ਨੂੰ, ਕਿ ਇਸ ਕੈਂਪ ਦੇ ਵਿੱਚ ਆ ਕੇ ਵੱਧ ਤੋਂ ਵੱਧ ਫਾਇਦਾ ਉਠਾਏ ਅਤੇ ਮੁਫਤ ਸਲਾਹ ਦੇ ਲੈ ਕੇ ਆਪਣੇ ਸਰੀਰਕ ਤੌਰ 'ਤੇ ਸਾਰੀ ਮਹਿਲਾਵਾਂ ਨੂੰ ਆ ਕੇ ਇੱਥੇ ਫਾਇਦਾ ਉਠਾਉਣਾ ਚਾਹੀਦਾ।
ਹਾਂਜੀ ਡਾਕਟਰ ਸਾਹਿਬ, ਆਪਣਾ ਨਾਮ ਦੱਸੋ।
ਅ, ਮੇਰਾ ਨਾਮ ਡਾਕਟਰ ਅਨੁਜ ਵੇਦ ਗੁਪਤਾ ਹੈ ਜੀ। ਮੈਂ ਇੱਥੇ ਕੰਸਲਟੈਂਟ ਫਿਜ਼ੀਸ਼ੀਅਨ ਹਾਂ kmaxx AMERICAN hospital, doctor Ved Gupta campus 'ਚ। ਸੋ ਅੱਜ ਅਸੀਂ ਇੱਕ ਫ੍ਰੀ ਕੈਂਪ ਰੱਖਿਆ, ਜਿਹਦੇ ਵਿੱਚ ਅਸੀਂ ਸਾਰੇ ਅਡਲਟ ਲੋਕਾਂ ਨੂੰ ਸ਼ੂਗਰ ਦਾ, ਹਾਰਟ ਦਾ, ਜਿਹੜੀ ਉਹਨਾਂ ਦੀ ਅ, ਨਸਾਂ ਦਾ ਟੈਸਟ ਕਰ ਰਹੇ ਹਾਂ ਇੱਕ ਸਕਰੀਨਿੰਗ ਕੈਂਪ ਦੇ ਤੌਰ 'ਤੇ, ਜਿਹਦੇ ਵਿੱਚ ਇੱਕ ਅਸੀਂ ਡਿਟੈਕਟ ਕਰ ਸਕੀਏ ਕਿ ਵੀ ਕਿਸੇ ਨੂੰ ਅ, ਸ਼ੁਰੂਆਤੀ ਤੌਰ 'ਤੇ ਕੋਈ ਪ੍ਰੋਬਲਮ ਹੈ। ਨਾਲ ਦੇ ਨਾਲ ਅਸੀਂ ਉਹਨਾਂ ਨੂੰ ਕਾਫੀ ਸਾਰੀ ਫ੍ਰੀ ਦਵਾਈਆਂ ਵੀ ਦੇ ਰਹੇ ਹਾਂ।
ਅਤੇ ਕਾਫੀ ਟੈਸਟ ਵੀ ਫਰੀ ਕਰ ਰਹੇ ਹਾਂ, ਜਿਹਦੇ ਵਿੱਚ ਅਸੀਂ ਇੱਕ ਸਮਾਜ ਨੂੰ ਇਹ ਅੰਦੇਸ਼ਾ ਵੀ ਦੇਣਾ ਚਾਹੁੰਦੇ ਹਾਂ, ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਜਿਹਦੇ ਵਿੱਚ ਕਿ ਆਪਣੀ ਇੱਕ ਸਿਹਤ ਦਾ ਜੇ ਪ੍ਰੀਵੈਂਸ਼ਨ ਦੇ ਤੌਰ 'ਤੇ ਧਿਆਨ ਰੱਖਿਆ ਜਾਏ ਤਾਂ ਮੁਸ਼ਕਿਲਾਂ ਨਹੀਂ ਆ ਆਉਣਗੀਆਂ ਅੱਗੇ।
ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਪੀੜ੍ਹੀ, ਉਹ ਜ਼ਿਆਦਾ ਫਾਸਟ ਫੂਡ ਨੂੰ ਜ਼ਿਆਦਾ ਪਸੰਦ ਕਰਦੀ, ਉਹਦਾ ਜ਼ਿਆਦਾ ਸੇਵਨ ਕਰਦੀ। ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਆਫ ਕੋਰਸ, ਉਹਦੇ ਕਰਕੇ ਹੀ ਨੌਜਵਾਨ ਪੀੜ੍ਹੀ ਦੇ ਜ਼ਿਆਦਾ ਡਾਇਬਟੀਜ਼, ਹਾਰਟ ਦੀ ਪ੍ਰੋਬਲਮਸ, ਮੋਟਾਪਾ ਇਹ ਜ਼ਿਆਦਾ ਹੋ ਰਿਹਾ। ਇਹ ਅੱਜ ਦੇ ਕੈਂਪ ਦੇ ਵਿੱਚ ਵੀ ਸਾਡੇ ਕੋਲ ਕਾਫੀ ਜ਼ਿਆਦਾ ਨੌਜਵਾਨ ਪੀੜ੍ਹੀ ਦੇ ਲੋਕ ਆਏ ਨੇ, ਜਿਹਦੇ ਕ ਜਿਹਦੇ ਵਿੱਚ ਇਹ ਪ੍ਰੋਬਲਮ ਜਿਹਨਾਂ ਦੇ ਵਿੱਚ ਇਹ ਪ੍ਰੋਬਲਮਸ ਆਈਆਂ। ਉਹਨਾਂ ਨੂੰ ਅਸੀਂ ਡਾਇਟ ਪਲਾਨ ਸਮਝਾਇਆ ਕਿ ਸਭ ਤੋਂ ਪਹਿਲਾਂ ਕਿਸ ਤਰ੍ਹਾਂ ਕਰਨਾ ਹੈ, ਦੂਸਰਾ ਕੁਝ ਦਵਾਈਆਂ ਵੀ ਉਹਨਾਂ ਨੂੰ ਖਾਣੀਆਂ ਪੈਣਗੀਆਂ ਥੋੜ੍ਹੀ ਦੇਰ ਵਾਸਤੇ, ਤਾਂ ਆਪਣਾ ਲਾਈਫ ਸਟਾਈਲ ਚੇਂਜ ਕਰਨਾ ਪਏਗਾ। ਅਤੇ ਉਸੇ ਤਰ੍ਹਾਂ ਹੀ ਕੁਛ ਲੋਕ ਇਸ ਤਰ੍ਹਾਂ ਨੇ ਜਿਹਨਾਂ ਨੂੰ ਪਹਿਲਾਂ ਤੋਂ ਡਾਇਬਟੀਜ਼ ਹੈ, ਜਾਂ ਨੌਜਵਾਨ ਪੀੜ੍ਹੀ ਦੀ ਜੇ ਗੱਲ ਕਰੀਏ ਸਿਰਫ, ਤਾਂ ਉਹਨਾਂ ਨੂੰ ਇਸੇ ਕਰਕੇ ਜ਼ਿਆਦਾ ਹਾਰਟ ਦੀ ਪ੍ਰੋਬਲਮਸ ਵਗੈਰਾ ਜਲਦੀ ਆ ਰਹੀਆਂ, ਕਿਉਂਕਿ ਲਾਈਫ ਸਟਾਈਲ ਸਾਰਿਆਂ ਦੇ ਖਰਾਬ ਹੋ ਗਏ ਹੈ ਫਾਸਟ ਫੂਡ ਵਗੈਰਾ ਖਾਣ ਦਾ।
ਨੌ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਨੌਜਵਾਨਾਂ ਨੂੰ ਮੈਸੇਜ ਇਹ ਹੈ ਕਿ ਜੀ ਚਲੋ ਮਿਹਨਤ ਸਾਰੇ ਕਰਦੇ ਆ, ਪਰ ਨਾਲ ਨਾਲ ਆਪਣਾ ਫਿਟਨੈਸ ਦਾ ਜ਼ਰੂਰ ਧਿਆਨ ਰੱਖਣ, ਆਪਣੀ ਡਾਇਟ ਦਾ ਜ਼ਰੂਰ ਧਿਆਨ ਰੱਖਣ ਕਿ ਕਦੇ ਵੀ ਉਹਨਾਂ ਨੂੰ ਕੋਈ ਮੈਡੀਕਲ ਪ੍ਰੋਬਲਮ ਨਾ ਆਏ। ਨਾਲ ਦੇ ਨਾਲ ਸਾਲ ਦੇ ਵਿੱਚ ਉਹਨਾਂ ਨੂੰ ਆਪਣਾ ਇੱਕ ਰੈਗੂਲਰ ਪ੍ਰੀਵੈਂਟਿਵ ਹੈਲਥ ਚੈੱਕਅਪ ਜ਼ਰੂਰ ਕਰਾਉਣਾ ਚਾਹੀਦਾ, ਜਿਹੜਾ ਇੱਥੇ ਕੇ ਮੈਕਸ ਅਸੀਂ ਕਰਦੇ ਹਾਂ। ਫੀਮੇਲਸ ਦੇ ਵਾਸਤੇ ਸਾਡੇ ਕੋਲ ਇੱਥੇ ਗਾਇਨੋਕੋਲੋਜਿਸਟ ਹੈਗੇ ਨੇ। ਛੋਟੇ ਨਿਊ ਬੋਰਨਸ ਬੇਬੀ ਵਾਸਤੇ ਸਾਡੇ ਕੋਲ ਇੱਥੇ ਸਪੈਸ਼ਲਿਸਟ ਬੈਠੇ ਹੋਏ ਨੇ ਟਵੰਟੀ ਫੋਰ ਆਵਰਸ। ਸਾਡੇ ਕੋਲ ਇੱਥੇ ਨਿਊ ਬੋਰਨਸ ਦੇ ਬ੍ਰੇਨ ਦੇ ਸਪੈਸ਼ਲਿਸਟ ਨੇ। ਉਸ ਤੋਂ ਇਲਾਵਾ ਅਡਲਟ ਦੇ ਵਿੱਚ ਮੈਂ ਹਾਂ, ਡਾਕਟਰ ਮਨਜੀਤ ਰਾਏ ਹੈਗੇ ਹੈ, ਫਿਰ ਡਾਕਟਰ ਅਰਜੁਨ ਵੇਦ ਗੁਪਤਾ ਜਿਹੜੇ ਕਾਰਡੀਓਲੋਜਿਸਟ ਹੈ ਉਹ ਨੇ, ਡਾਕਟਰ ਸੁਕੇਸ਼ ਭਾਟੀਆ ਜੀ ਜਿਹੜੇ ਸਾਡੀ ਟੀਮ ਦੇ ਪਾਰਟ ਨੇ ਉਹ ਨੇ। ਸੋ ਇਹ ਜਿਹੜਾ ਪ੍ਰੀਵੈਂਟਿਵ ਹੈਲਥ ਚੈੱਕਅਪ ਹੈ, ਜੇ ਉਹ ਅਸੀਂ ਕਰਾ ਲਈਏ ਤਾਂ ਸਾਨੂੰ ਕੋਈ ਮੁਸ਼ਕਲਾਂ ਦਾ ਸਾਹਮਣਾ ਨਹੀਂ ਕਰਨਾ ਪੈਂਦਾ, ਰਾਈਟ।
ਆਪਣਾ ਨਾਮ ਦੱਸੋ।
ਮੇਰਾ ਨਾਂ ਜੀ ਮਨਜੀਤ ਹੈ, ਮਨਜੀਤ ਰਾਏ ਬਨੋਟ।
ਅੱਜ ਦਾ ਜੋ ਕੈਂਪ ਲੱਗਾ, ਉਹਦੀ ਵਿਸ਼ੇਸ਼ਤਾ ਬਾਰੇ ਦੱਸੋ।
ਅੱਜ ਦੇ ਕੈਂਪ 'ਚ ਅਸੀਂ ਜਿਹੜੇ ਡਾਇਬਟਿਕ ਪੇਸ਼ੈਂਟ ਹੈ, ਸ਼ੂਗਰ ਵਾਲੇ ਪੇਸ਼ੈਂਟ ਹੈ, ਉਹਨਾਂ 'ਚ ਜਿਹੜੀ ਉਹਨਾਂ ਦੀਆਂ ਨਸਾਂ ਕਮਜ਼ੋਰ ਹੋ ਜਾਂਦੀਆਂ, ਉਹਦੇ ਵਾਸਤੇ ਕੁਝ ਫ੍ਰੀ ਟੈਸਟ ਕੀਤੇ ਨੇ। ਨਵੇਂ ਪੇਸ਼ੈਂਟ ਜਿਹੜੇ ਡਾਇਬਟੀਜ਼ ਜਿਹਨਾਂ ਨੂੰ ਹਾਲੇ ਪਤਾ ਨਹੀਂ ਹੈ, ਉਹਨਾਂ ਦੀ ਕਿਹੜੇ ਜਿਹਨੂੰ ਡਾਇਬਟੀਜ਼ ਹੈ, ਉਹਦੇ ਵਾਸਤੇ ਸ਼ੂਗਰ ਟੈਸਟ ਕਰਕੇ ਪਤਾ ਕੀਤਾ ਨੇ। ਇਸੇ ਤਰ੍ਹਾਂ ਇੱਕ ਬਹੁਤ ਵੱਡੀ ਸਮੱਸਿਆ ਹੈ ਹੱਡੀਆਂ ਦੀ, ਜੋੜਾਂ ਜਿਹੜੀਆਂ ਕਿ ਏਜ ਦੇ ਨਾਲ ਕਮਜ਼ੋਰ ਹੁੰਦੀਆਂ ਜਾਂਦੀਆਂ ਨੇ। ਸ਼ੂਗਰ ਵਾਲੇ ਪੇਸ਼ੈਂਟਸ ਇਹ ਜਲਦੀ ਛੋਟੀ ਉਮਰ 'ਚ ਵੀ ਕਮਜ਼ੋਰੀ ਆ ਜਾਂਦੀ ਹੈ। ਉਹਨਾਂ ਦੇ ਵੀ ਫ੍ਰੀ ਟੈਸਟ ਜਿਹੜੇ ਕਿ ਬਾਹਰ ਕਾਫੀ ਕੋਸਟਲੀ ਨੇ, ਇੱਥੇ ਫ੍ਰੀ ਕੀਤੇ ਗਏ ਨੇ।
ਜਿਹੜੇ ਸ਼ੂਗਰ ਦੇ ਮਰੀਜ਼ ਨੇ, ਉਹਨਾਂ ਨੂੰ ਕੀ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ?
ਸ਼ੂਗਰ ਦੇ ਮਰੀਜ਼ ਨੂੰ ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਆਪਣਾ ਵੇਟ ਦੇਖਣਾ ਚਾਹੀਦਾ ਹੈ। ਆਮ ਤੌਰ 'ਤੇ ਜਿਹੜੀ ਸ਼ੂਗਰ ਦੀ ਬਿਮਾਰੀ ਹੈ, ਕਹਿੰਦੇ ਆ ਕਿ ਬੈਠੇ ਰਹਿਣ ਦੀ ਬਿਮਾਰੀ ਹੈ। ਐਕਟਿਵ ਲਾਈਫ ਰਹਿਣੀ ਚਾਹੀਦੀ ਹੈ। ਚਾਲੀ ਮਿੰਟ ਦੀ ਰੋਜ਼ ਵਾਕ ਜੇ ਹੋਵੇ ਤਾਂ ਬਹੁਤ ਅੱਛੀ ਗੱਲ ਹੈ। ਸਵਿਫਟ ਵਾਕਿੰਗ ਅਸੀਂ ਕਹਿੰਦੇ ਹਾਂ ਕਰਨੀ ਚਾਹੀਦੀ ਹੈ ਔਰ ਮਿੱਠੇ ਤੋਂ ਪਰਹੇਜ਼ ਕਰਨਾ ਚਾਹੀਦਾ ਹੈ। ਦੋ ਚੀਜ਼ਾਂ ਜ਼ਰੂਰੀ ਹੈ।